ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਦੂਜਾ, ਜੰਤੂਆਂ ਵਿੱਚ ਪੋਸ਼ਣ। ਸੋ ਇਸ ਅਧਿਆਇ ਦੇ ਅਖੀਰ ਵਿੱਚ ਜੋ ਅਭਿਆਸ ਹੈ, ਉਹਦਾ ਪੰਜਵਾਂ ਸਵਾਲ, ਜਿਹਦੇ ਵਿੱਚ ਚਾਰ ਭਾਗ ਨੇ, ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਸਾਰੇ ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਸੱਤਵੀਂ ਜਮਾਤ ਦੀਆਂ ਤਿੰਨ ਪਲੇਲਿਸਟਾਂ ਹੋਰ ਹੈਗੀਆਂ। ਤੁਸੀਂ ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਇਹਨਾਂ ਨੂੰ ਵੀ ਜ਼ਰੂਰ ਦੇਖੋ ਤੇ ਤੁਹਾਡੀਆਂ ਗਣਿਤ ਦੀਆਂ ਤੇ ਅੰਗਰੇਜ਼ੀ ਦੀਆਂ ਲੋੜਾਂ ਵੀ ਉੱਥੇ ਹੀ ਪੂਰੀਆਂ ਹੋ ਜਾਣਗੀਆਂ। ਇੱਕ ਹੈਗੀ ਹੈ ਸੱਤਵੀਂ ਗਣਿਤ, ਇੱਕ ਹੈਗੀ 7th math English medium ਵਿੱਚ ਤੇ ਇੱਕ ਹੈਗੀ 7th English. ਸੋ ਬੱਚੋ ਦੇਖੀਏ ਪਹਿਲਾ ਸਵਾਲ ਇਹਦਾ, ਪਹਿਲਾ ਭਾਗ ਪੰਜਵੇਂ ਦਾ, ਪ੍ਰਾਣੀਵਤ ਪੋਸ਼ਣ ਕੀ ਹੈ? ਸੋ ਪ੍ਰਾਣੀਵਤ ਪੋਸ਼ਣ, ਜਿਹਨੂੰ ਬੱਚੋ ਅਸੀਂ Holozoic Nutrition ਕਹਿੰਦੇ ਹਾਂ, ਪਰਪੋਸ਼ੀ ਪੋਸ਼ਣ ਜਿਹਨੂੰ ਹੈਟਰੋਟ੍ਰੋਫਿਕ ਨਿਊਟ੍ਰੀਸ਼ਨ ਕਿਹਾ ਜਾਂਦਾ ਹੈ, ਦੀ ਉਹ ਕਿਸਮ ਹੈ। ਭਾਵ ਪ੍ਰਾਣੀਵਤ ਪੋਸ਼ਣ ਪਰਪੋਸ਼ੀ ਕਿਸਮ ਦੀ, ਪਰਪੋਸ਼ੀ ਪੋਸ਼ਣ ਦੀ ਇੱਕ ਕਿਸਮ ਹੈ, ਦੀ ਉਹ ਕਿਸਮ ਹੈ ਜਿਸ ਵਿੱਚ ਗੁੰਝਲਦਾਰ ਕੰਪਲੈਕਸ ਜਿਹਨੂੰ ਕਹਿੰਦੇ ਆ ਭੋਜਨ ਸਰੀਰ ਅੰਦਰ ਲਿਜਾਇਆ ਜਾਂਦਾ ਹੈ ਤੇ ਫਿਰ ਐਂਜ਼ਾਈਮਾਂ ਦੀ ਮਦਦ ਨਾਲ ਸਧਾਰਨ ਘੁਲਣਸ਼ੀਲ ਯੌਗਿਕਾਂ, ਸਿੰਪਲ ਸੋਲੂਬਲ ਕੰਪਾਊਂਡਸ ਦੇ ਰੂਪ ਵਿੱਚ ਤੋੜਿਆ ਜਾਂਦਾ ਹੈ। ਉਦਾਹਰਣ ਅਮੀਬਾ, ਮਨੁੱਖ, ਗਾਂ, ਸ਼ੇਰ, ਇੱਲ ਆਦਿ। ਇਹ ਸਾਰੇ ਪ੍ਰਾਣੀਵਤ ਪੋਸ਼ਣ ਦੇ ਰਾਹੀਂ ਆਪਣਾ ਨਿਰਵਾਹ ਕਰਦੇ ਹਨ। ਭਾਗ ਦੂਜਾ, ਸੋਖਣ ਤੋਂ ਕੀ ਭਾਵ ਹੈ? ਛੋਟੀ ਆਂਦਰ, ਜਿਹਨੂੰ ਸਮਾਲ ਇੰਟੈਸਟਾਈਨ ਕਹਿੰਦੇ ਆ, ਵਿੱਚ ਪਾਚਨ ਮਗਰੋਂ ਪਚਿਆ ਹੋਇਆ ਭੋਜਨ ਆਂਦਰ ਦੀ ਲਹੂ ਵਹਿਣੀਆਂ, ਜਿਹਨੂੰ ਬਲੱਡ ਵੈਸਲਸ ਕਿਹਾ ਜਾਂਦਾ ਹੈ, ਵਿੱਚ ਚਲਾ ਜਾਂਦਾ ਹੈ। ਇਸ ਪ੍ਰਕਿਰਿਆ ਨੂੰ ਸੋਖਣ, ਜਿਹਨੂੰ ਕਹਿੰਦੇ ਆ ਐਬਜ਼ੌਰਪਸ਼ਨ ਕਿਹਾ ਜਾਂਦਾ ਹੈ। ਠੀਕ ਹੈ। ਫਿਰ ਸਵੈ ਅੰਗੀਕਰਨ, ਐਸੀਮੀਲੇਸ਼ਨ ਜਿਹਨੂੰ ਕਹਿੰਦੇ ਆ, ਦੀ ਪਰਿਭਾਸ਼ਾ ਲਿਖੋ। ਸੋਖਿਆ ਹੋਇਆ ਭੋਜਨ ਵਿਕਾਸ ਅਤੇ ਰੱਖ ਰਖਾਵ ਲਈ, ਵਿਕਾਸ ਲਈ, ਵਾਧੇ ਲਈ ਵੀ ਤੇ ਮੁਰੰਮਤ ਲਈ ਵੀ, ਰੱਖ ਰਖਾਵ ਲਈ ਲਹੂ ਦੁਆਰਾ ਸਰੀਰ ਦੇ ਵੱਖ-ਵੱਖ ਹਿੱਸਿਆਂ ਤੱਕ ਪਹੁੰਚਾ ਦਿੱਤਾ ਜਾਂਦਾ ਹੈ। ਇਸ ਨੂੰ ਸਵੈ ਅੰਗੀਕਰਨ ਕਹਿੰਦੇ ਹਨ। ਠੀਕ ਹੈ। ਆਓ ਹੁਣ ਆਖਰੀ ਸਵਾਲ, ਪਾਚਨ ਨਲੀ ਦੇ ਵੱਖ-ਵੱਖ ਭਾਗਾਂ ਦੇ ਨਾਂ ਲਿਖੋ। ਪਾਚਨ ਨਲੀ, ਜਿਹਨੂੰ ਡਾਈਜੈਸਟਿਵ ਟਰੈਕਟ ਕਿਹਾ ਜਾਂਦਾ ਹੈ ਜਾਂ ਐਲੀਮੈਂਟਰੀ ਕੈਨਾਲ ਕਿਹਾ ਜਾਂਦਾ ਹੈ, ਦੇ ਵੱਖ-ਵੱਖ ਭਾਗ ਇਸ ਤਰ੍ਹਾਂ ਹਨ। ਪਹਿਲਾ ਮੂੰਹ ਅਤੇ ਮੂੰਹ ਖੋੜ, ਜਿਹਨੂੰ ਮਾਊਥ ਐਂਡ ਬੱਕਲ ਕੈਵਿਟੀ ਕਹਿ ਦਿੰਦੇ ਆ। ਦੂਜਾ ਫਿਰ ਦੰਦ, ਤੀਜਾ ਜੀਭ, ਜਿਹਨੂੰ ਅਸੀਂ ਜ਼ੁਬਾਨ ਕਹਿੰਦੇ ਹਾਂ, ਟੰਗ, ਤੇ ਅੰਨ ਨਲੀ ਈਸੋਫੇਗਸ, ਭੋਜਨ ਨਲੀ ਜਿਹੜੀ ਹੈ, ਫਿਰ ਮਿਹਦਾ ਸਟੋਮਕ, ਫਿਰ ਛੋਟੀ ਆਂਦਰ ਸਮਾਲ ਇੰਟੈਸਟਾਈਨ, ਵੱਡੀ ਆਂਦਰ ਲਾਰਜ ਇੰਟੈਸਟਾਈਨ ਤੇ ਰੈਕਟਮ, ਜਿਹੜਾ ਜਿੱਥੇ ਮਲ ਜਿਹੜਾ ਹੈ ਇਕੱਠਾ ਹੋ ਕੇ ਫਿਰ ਉਹਨੂੰ ਤਿਆਗਿਆ ਜਾਂਦਾ ਹੈ। ਸੋ ਇਹ ਪਾਚਨ ਨਲੀ ਵਿੱਚ ਪਾਚਨ ਕਿਵੇਂ? ਪਾਚਨ ਦੀ ਕਿਰਿਆ ਮੂੰਹ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਸੋ ਦੰਦ ਚੱਬਦੇ ਨੇ, ਲਾਰ ਜਿਹੜੀ ਹੈ ਛੱਡੀ ਜਾਂਦੀ ਹੈ। ਸੋ ਉਹ ਲਾਰ ਜਿਹੜੀ ਹੈ ਉਹਦੇ 'ਚ ਐਂਜ਼ਾਈਮਸ ਹੁੰਦੇ ਨੇ ਤੇ ਉੱਧਰੋਂ ਦੀ ਪਾਚਨ ਕਿਰਿਆ ਸ਼ੁਰੂ ਹੋ ਜਾਂਦੀ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਦਾ ਸਵਾਲ ਪੰਜਵਾਂ, ਜਿਹਦੇ ਕਿ ਚਾਰ ਭਾਗ ਸੀਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੀ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।